B J P ਦੀ ਸਰਕਾਰ ਨੂੰ ਦਸ ਸਾਲ ਪੁਰਾਣੀਆਂ ਗੱਡੀਆਂ ਤੋਂ ਤਾਂ ਦਿੱਕਤ ਹੈ, ਪਰ ਪੰਤਾਲੀ ਸਾਲ ਪੁਰਾਣੇ ਪੁਲਾਂ ਤੋਂ ਕੋਈ ਵੀ ਨਹੀਂ। ਅੱਜ ਦੀ ਜੋ ਘਟਨਾ ਵਾਪਰੀ ਹੈ ਗੁਜਰਾਤ ਦੇ ਵਿੱਚ, ਜੋ ਮਾਹੀ ਸਾਗਰ ਨਦੀ ਦੇ ਉੱਤੇ ਇੱਕ ਪੁਲ ਸੀਗਾ, ਉਹ ਜਦੋਂ ਅਚਾਨਕ ਟੁੱਟ ਜਾਂਦਾ ਤਾਂ ਜਿਸ ਦੇ ਨਾਲ ਲਗਭਗ ਦਸ ਲੋਕਾਂ ਦੀ ਉੱਥੇ ਮੌਤ ਹੋ ਜਾਂਦੀ ਹੈ, ਅੱਠ ਤੋਂ ਨੌਂ ਲੋਕ ਉੱਥੇ ਜ਼ਖਮੀ ਹੋ ਜਾਂਦੇ ਨੇ ਤੇ ਬਾਕੀਆਂ ਦੀ ਹਾਲੇ ਭਾਲ ਹੈ ਜਿਹੜੀ ਉਹ ਜਾਰੀ ਹੈ। ਤਾਂ ਇਹ ਜਿਹੜੇ ਵੱਡੇ ਸਵਾਲ ਖੜੇ ਕਰਦਾ ਹੈ, ਕਿਉਂਕਿ ਗੁਜਰਾਤ ਦੇ ਵਿੱਚ ਪਿਛਲੇ ਲਗਭਗ ਪੱਚੀ ਤੋਂ ਵੱਧ ਸਾਲ ਹੋ ਗਏ ਆ B J P ਦੀ ਸਰਕਾਰ ਨੂੰ, ਲਗਾਤਾਰ B J P ਦੀ ਉੱਥੇ ਸਰਕਾਰ ਹੈ, ਪਰ ਜਿਹੜੀ ਗੱਲਾਂ ਕਰਦੀ ਹੈ ਕਿ ਡਿਵੈਲਪਮੈਂਟ ਅਸੀਂ ਦੇਸ਼ ਵਿੱਚ ਕਰ ਰਹੇ ਹਾਂ B J P ਦੀ ਸਰਕਾਰ, ਤਾਂ ਆਪਣੇ ਜਿਹੜੇ ਸੂਬਾ ਆ ਉੱਥੇ ਪੰਤਾਲੀ ਸਾਲ ਪੁਰਾਣਾ ਪੁਲ, ਜਿੱਥੇ ਕਿ ਵਾਰ-ਵਾਰ ਇਹ ਸਵਾਲ ਉੱਠਦੇ ਸੀਗੇ ਕਿ ਇਸ ਨੂੰ ਮੁਰੰਮਤ ਦੀ ਜ਼ਰੂਰਤ ਹੈ, ਇਸ ਦੀ ਮੁਰੰਮਤ ਕੀਤੀ ਜਾਵੇ, ਪਰ ਕਿਸੇ ਨੇ ਉਸ ਵੱਲ ਧਿਆਨ ਨਹੀਂ ਦਿੱਤਾ ਤੇ ਅੱਜ ਇੱਕ ਵੱਡਾ ਹਾਦਸਾ ਵਾਪਰਦਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੁਲ ਦਾ ਇੱਕ ਹਿੱਸਾ ਹੈ ਜਿਹੜਾ ਉਹ ਸਾਰਾ ਦਾ ਸਾਰਾ ਜਾ ਕੇ ਨਦੀ ਵਿੱਚ ਡਿੱਗ ਪੈਂਦਾ ਤੇ ਉਸ ਦੇ ਉੱਪਰ ਜਿਹੜੇ ਵਾਹਨ ਹੁੰਦੇ ਨੇ, ਕੁਝ ਗੱਡੀਆਂ, ਇੱਕ ਟੈਂਕਰ ਹੈ ਤੇ ਕੁਝ ਮੋਟਰਸਾਈਕਲ ਜੋ ਉਹਦੇ ਵਿੱਚ ਜਾ ਕੇ ਡਿੱਗਦੇ ਨੇ ਤੇ ਲੋਕਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਆਸ-ਪਾਸ ਦੇ ਲੋਕ ਹੈ ਜਿਹੜੇ ਉਹ ਉਹਨਾਂ ਦੀ ਭਾਲ ਦੇ ਵਿੱਚ ਨਦੀ ਵਿੱਚ ਆਉਂਦੇ ਨੇ ਤੇ ਕੁਝ ਸਮੇਂ ਬਾਅਦ ਉੱਥੇ ਬਚਾਅ ਦੇ ਲਈ ਟੀਮਾਂ ਵੀ ਪਹੁੰਚਦੀਆਂ ਨੇ, ਪਰ ਵੱਡੇ ਸਵਾਲ ਉੱਥੇ ਆ ਕੇ ਖੜੇ ਹੁੰਦੇ ਕਿ ਜੇਕਰ ਸਰਕਾਰਾਂ ਨੂੰ ਦਸ ਸਾਲ ਪੁਰਾਣੀਆਂ ਗੱਡੀਆਂ ਤੋਂ ਦਿੱਕਤ ਹੈ ਤਾਂ ਪੰਤਾਲੀ ਸਾਲ ਪੁਰਾਣੇ ਪੁਲਾਂ ਤੋਂ ਕਿਉਂ ਨਹੀਂ? ਜਿਹੜੇ ਕੰਮ ਉਹਨਾਂ ਨੇ ਕਰਨੇ ਹੈ ਉਸ ਵੱਲ ਧਿਆਨ ਕਿਉਂ ਨਹੀਂ ਹੈ? ਤਾਂ ਹੁਣ ਤੱਕ ਦੱਸ ਦਈਏ ਕਿ ਜਿਹੜੀ ਮੌਤਾਂ ਦੀ ਪੁਸ਼ਟੀ ਆ ਉਹ ਦਸ ਲੋਕਾਂ ਦੀ ਹੋ ਚੁੱਕੀ ਹੈ, ਬਾਕੀ ਲੋਕ ਜ਼ਖਮੀ ਹੈ ਤੇ ਉਹਨਾਂ ਲੋਕਾਂ ਦੀ ਜਾਨ ਦੀ ਜਿਹੜੀ ਕੀਮਤ ਹੈ ਉਹ ਪਾਈ ਹੈ ਸਿਰਫ ਦੋ ਲੱਖ ਰੁਪਏ। ਦੋ ਲੱਖ ਰੁਪਏ ਸਰਕਾਰ ਦੇ ਵੱਲੋਂ ਉਹਨਾਂ ਲੋਕਾਂ ਨੂੰ ਮਿਲਣਗੇ ਜਿਨ੍ਹਾਂ ਦੀ ਇੱਥੇ ਮੌਤ ਹੋ ਚੁੱਕੀ ਹੈ, ਉਹਨਾਂ ਦੇ ਪਰਿਵਾਰਾਂ ਨੂੰ ਮਿਲਣਗੇ ਤੇ ਜਿਹੜਾ ਪੰਜਾਹ ਹਜ਼ਾਰ ਰੁਪਏ ਜਿਹੜੇ ਉੱਥੇ ਜ਼ਖਮੀ ਹੋ ਚੁੱਕੇ ਆ ਲੋਕ, ਉਹਨਾਂ ਨੂੰ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗੁਜਰਾਤ ਦੇ ਸੀ ਐਮ ਭੁਪਿੰਦਰ ਪਟੇਲ ਦੇ ਵੱਲੋਂ ਦੁੱਖ ਜ਼ਾਹਰ ਕੀਤਾ ਗਿਆ ਕਿ ਬਹੁਤ ਮਾੜਾ ਹੋਇਆ, ਪਰ ਉਹਨਾਂ ਨੇ ਉਸ ਸਿਸਟਮ ਦੇ ਉੱਤੇ ਕੋਈ ਸਵਾਲ ਨਹੀਂ ਚੁੱਕਿਆ, ਕਿਉਂਕਿ ਜੇਕਰ ਉਹ ਸਿਸਟਮ ਦੇ ਉੱਤੇ ਸਵਾਲ ਚੁੱਕਣਗੇ ਤਾਂ ਨਿਸ਼ਾਨਾ ਹੈ ਜਿਹੜਾ ਉਹ ਆਪਣੇ ਵੱਲ ਹੋਵੇਗਾ, ਕਿਉਂਕਿ ਜਿਹੜੀ ਸਰਕਾਰ ਨੇ ਉਹ ਪੁਲ ਬਣਾਉਣਾ ਸੀਗਾ। ਹੁਣ ਸਵਾਲ ਇੱਥੇ ਵੀ ਹੈ ਕਿ ਦੋ ਦੋ ਲੱਖ ਰੁਪਇਆ ਤਾਂ ਉਹਨਾਂ ਪਰਿਵਾਰਾਂ ਨੂੰ ਮਿਲ ਗਿਆ, ਪਰ ਕੀ ਉਹਨਾਂ ਅਫਸਰਾਂ ਦੇ ਉੱਤੇ ਕਾਰਵਾਈ ਹੋਵੇਗੀ ਜਾਂ ਉਹਨਾਂ ਸਰਕਾਰੀ ਨੁਮਾਇੰਦਿਆਂ ਉੱਤੇ ਕਾਰਵਾਈ ਹੋਵੇਗੀ ਜਿਨ੍ਹਾਂ ਦੀ ਜਿਹੜੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਹਾਦਸਾ ਵਾਪਰਿਆ? ਇਹ ਹਾਦਸਾ ਭਾਰਤ ਦੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਹੈ, ਕਿਉਂਕਿ ਜਿਸ ਤਰੀਕੇ ਦੀ ਤਸਵੀਰ ਵਿੱਚ ਦੇਖ ਰਹੇ ਹੋ ਤੁਸੀਂ ਕਿ ਜਿਹੜਾ ਪੁਲ ਹੈ ਉਸਦਾ ਪੂਰਾ ਦਾ ਪੂਰਾ ਹਿੱਸਾ ਜਿਹੜਾ ਉਹ ਨਦੀ ਵਿੱਚ ਡਿੱਗ ਪੈਂਦਾ ਆ। ਕੁਝ ਲੋਕਾਂ ਦੇ ਤੁਹਾਨੂੰ ਦੱਸ ਦਈਏ ਕਿ ਜੋ ਜ਼ਬਾਨੀ ਗੱਲ ਹੈ, ਕੁਝ ਲੋਕਾਂ ਦਾ ਉੱਥੇ ਇਹ ਵੀ ਕਹਿਣਾ ਆ ਕਿ ਜੋ ਉਹਨਾਂ ਦੇ ਜ਼ਬਾਨੀ ਹੈ, ਜੋ ਅੱਖੀਂ ਦੇਖਿਆ ਸਾਰਾ ਕੁਝ ਤੁਹਾਨੂੰ ਉਹ ਵੀ ਦੱਸ ਦਿੰਦੇ ਆ ਜੋ ਸਾਡੇ ਕੋਲੇ ਹੁਣ ਤੱਕ ਦੀ ਰਿਪੋਰਟ ਮੌਜੂਦ ਆ। ਤਾਂ ਇੱਕ ਜਿਹੜਾ ਨੌਜਵਾਨ ਉੱਥੇ ਹਾਦਸੇ ਦਾ ਸ਼ਿਕਾਰ ਹੁੰਦਾ, ਉਹ ਜ਼ਖਮੀ ਹੁੰਦਾ, ਤਾਂ ਉਸਨੇ ਕਿਹਾ ਕਿ ਮੈਂ ਆਪਣੇ ਦੋਸਤ ਦੇ ਨਾਲ ਮੋਟਰਸਾਈਕਲ ਉੱਤੇ ਆ ਰਿਹਾ ਸੀਗਾ, ਜਿਸ ਤੋਂ ਬਾਅਦ ਇੱਕਦਮ ਸਾਡੀ ਜਿਹੜੀ ਬਾਈਕ ਆ ਉਹ ਥੱਲੇ ਡਿੱਗਦੀ ਹੈ, ਪੁਲ ਦਾ ਜਿਹੜਾ ਸਾਰਾ ਹਿੱਸਾ ਆ ਉਹ ਥੱਲੇ ਜਾ ਕੇ ਨਦੀ ਵਿੱਚ ਡਿੱਗਦਾ ਤੇ ਅਸੀਂ ਦੋਵੇਂ ਜਾਣੇ ਪਾਣੀ ਵਿੱਚ ਡਿੱਗ ਜਾਂਦੇ ਹਾਂ। ਕੁਝ ਸਮੇਂ ਬਾਅਦ ਉੱਥੇ ਸਾਨੂੰ ਕਿਸ਼ਤੀਆਂ ਦਿਖਾਈ ਦਿੰਦੀਆਂ ਨੇ ਤੇ ਜੋ ਆ ਕੇ ਸਾਡੀ ਜਾਨ ਬਚਾਉਂਦੀਆਂ ਨੇ। ਤਾਂ ਉਸ ਤੋਂ ਬਾਅਦ ਕੁਝ ਲੋਕ ਇੱਦਾਂ ਦੇ ਵੀ ਆ ਜਿਨ੍ਹਾਂ ਨੂੰ ਕੁਦਰਤ ਦੇ ਵੱਲੋਂ ਬਚਾਇਆ ਗਿਆ। ਕੁਦਰਤ ਨੇ ਕਿਸ ਤਰੀਕੇ ਨਾਲ ਬਚਾਇਆ ਕਿ ਇੱਕ ਨੌਜਵਾਨ ਦਾ ਜਿਹੜਾ ਮੋਟਰਸਾਈਕਲ ਆ ਉਹ ਪੈਂਚਰ ਹੋ ਜਾਂਦਾ ਕੁਝ ਸਮਾਂ ਪਹਿਲਾਂ ਹਾਦਸੇ ਤੋਂ, ਤਾਂ ਉਹ ਜਿਹੜਾ ਪੈਂਚਰ ਲਵਾ ਕੇ ਮੋਟਰਸਾਈਕਲ ਜਦੋਂ ਹੀ ਉਹ ਪੁਲ ਤੇ ਪਹੁੰਚਦਾ, ਹਰ ਰੋਜ਼ ਦੀ ਤਰ੍ਹਾਂ ਆਪਣੇ ਕੰਮ ਤੇ ਜਾ ਰਿਹਾ ਹੁੰਦਾ, ਤਾਂ ਉੱਥੇ ਆ ਕੇ ਪੁਲ ਉਹਦੀਆਂ ਅੱਖਾਂ ਦੇ ਸਾਹਮਣੇ ਬਿਲਕੁਲ ਡਿੱਗਦਾ। ਤਾਂ ਉਹਦਾ ਇਹ ਵੀ ਕਹਿਣਾ ਕਿ ਜੇਕਰ ਮੇਰਾ ਮੋਟਰਸਾਈਕਲ ਅੱਜ ਪੈਂਚਰ ਨਾ ਹੁੰਦਾ ਤਾਂ ਹੋ ਸਕਦਾ ਕਿ ਮੇਰੀ ਵੀ ਅੱਜ ਉਹਨਾਂ ਲੋਕਾਂ ਦੇ ਵਿੱਚ ਗਿਣਤੀ ਸ਼ਾਮਲ ਹੋ ਜਾਂਦੀ ਜਿਨ੍ਹਾਂ ਦੀ ਅੱਜ ਉੱਥੇ ਡਿੱਗਣ ਦੇ ਕਾਰਨ ਮੌਤ ਹੋਈ ਹੈ। ਤਾਂ ਹੁਣ ਜਿਹੜਾ ਸਾਰੇ ਦਾ ਸਾਰਾ ਸਵਾਲ ਉਹ ਇਹੀ ਹੈ ਕਿ BJP ਦੀ ਸਰਕਾਰ ਜੋ ਗੱਲਾਂ ਕਰਦੀ ਹੈ ਕਿ ਅਸੀਂ ਭਾਰਤ ਨੂੰ ਡਿਵੈਲਪਮੈਂਟ ਦੇ ਵਿੱਚ ਅੱਗੇ ਲੈ ਕੇ ਆ ਰਹੇ ਹਾਂ, ਤਾਂ ਜਿੱਥੇ ਉਹਨਾਂ ਦੀ ਸਰਕਾਰ ਹੈ ਪਿਛਲੇ ਲੰਬੇ ਸਮੇਂ ਤੋਂ, ਲਗਭਗ ਉੱਨੀ ਸੌ ਅਠਾਨਵੇਂ ਤੋਂ ਲਗਾਤਾਰ ਸਰਕਾਰ ਹੈ BJP ਦੇ ਵਿੱਚ, ਕੁਝ ਸਮਾਂ ਕਾਂਗਰਸ ਦਾ ਸਾਥ ਮਿਲਿਆ ਉਹਨਾਂ ਨੂੰ, ਪਰ ਲਗਾਤਾਰ BJP ਦੀ ਸਰਕਾਰ ਹੈ, ਉਹਨਾਂ ਦੇ ਸੂਬਿਆਂ ਦੇ ਵਿੱਚ ਇਹ ਹਾਲਾਤ ਨੇ ਤਾਂ ਦੇਸ਼ ਦੇ ਪੂਰੇ ਦੇ ਕੀ ਹਾਲਾਤ ਹੋਣਗੇ ਇਹ ਵੀ ਤੁਸੀਂ ਅੰਦਾਜ਼ਾ ਇੱਥੋਂ ਲਾ ਸਕਦੇ ਹੋ ਕਿ ਜਿਹੜੇ ਦੇਸ਼ ਦੇ ਵਿੱਚ ਹਾਲੇ ਤੱਕ ਪੁਲਾਂ ਦੇ ਇਹ ਹਾਲਾਤ ਨੇ, ਜਿੱਥੋਂ ਦੀਆਂ ਕਈ ਵਾਰ ਸ਼ਿਕਾਇਤਾਂ ਹੋ ਚੁੱਕੀਆਂ ਨੇ ਕਿ ਭਾਈ ਇਹ ਪੁਲ ਦੀ ਜਿਹੜੀ ਮੁਰੰਮਤ ਹੈ ਉਹ ਕਰਵਾ ਦਿਓ, ਤਾਂ ਉੱਥੇ ਐਡਾ ਵੱਡਾ ਹਾਦਸਾ ਹੋ ਜਾਂਦਾ। ਦੋ ਦੋ ਲੱਖ ਰੁਪਇਆ ਪਰਿਵਾਰਾਂ ਨੂੰ ਮਿਲੇਗਾ, ਪਰ ਉਹਨਾਂ ਅਫਸਰਾਂ ਉੱਤੇ ਕਾਰਵਾਈ, ਉਹਨਾਂ ਲੀਡਰਾਂ ਉੱਤੇ ਕਾਰਵਾਈ ਕੌਣ ਕਰੇਗਾ, ਇਹ ਸਵਾਲ ਆ ਜਿਹੜਾ ਉਹ ਇਸ ਘਟਨਾ ਤੋਂ ਬਾਅਦ ਖੜਾ ਹੋ ਗਿਆ ਆ। ਤਾਂ ਜਿਵੇਂ ਪਿਛਲੇ ਸਮੇਂ ਵਿੱਚ ਦਿੱਲੀ ਦੇ ਵਿੱਚ ਇੱਕ ਫੈਸਲਾ ਲੈਂਦੇ, ਉੱਥੇ ਵੀ BJP ਦੀ ਸਰਕਾਰ ਉਹਨਾਂ ਨੇ ਇੱਕ ਫੈਸਲਾ ਲਿਆ ਕਿ ਦਸ ਸਾਲ ਪੁਰਾਣੇ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੇ ਜਿਹੜੇ ਪੈਟਰੋਲ ਗੱਡੀਆਂ ਨੇ ਉਹਨਾਂ ਨੂੰ ਅਸੀਂ ਬੈਨ ਕਰਦੇ ਹਾਂ। ਹਾਲਾਂਕਿ ਰੌਲਾ ਪੈਣ ਤੋਂ ਬਾਅਦ ਉਹ ਬੈਨ ਇੱਕ ਵਾਰ ਰੋਕ ਲਿਆ ਗਿਆ, ਪਰ ਸਵਾਲ ਉੱਥੇ ਹੈ ਕਿ ਜੇਕਰ ਉਹਨਾਂ ਨੂੰ ਉਹ ਗੱਡੀਆਂ ਦਿਖਦੀਆਂ ਨੇ ਕਿ ਦਸ ਸਾਲ ਪੁਰਾਣੀਆਂ ਗੱਡੀਆਂ ਨੁਕਸਾਨ ਕਰਦੀਆਂ ਨੇ, ਤਾਂ ਜਿਹੜੇ ਅਜਿਹੇ ਪੰਤਾਲੀ ਸਾਲ ਪੁਰਾਣੇ ਕਬਾੜ ਹੋ ਚੁੱਕੇ ਖਸਤਾ ਹਾਲਤ ਦੇ ਪੁਲ ਹੈ ਉਹ ਕਿਸ ਤਰੀਕੇ ਨਾਲ ਨੁਕਸਾਨ ਕਰ ਸਕਦੇ ਨੇ, ਇਹਨਾਂ ਦੇ ਵੱਲ ਕਿਸੇ ਦਾ ਹਾਲੇ ਤੱਕ ਧਿਆਨ ਨਹੀਂ ਹੈ। ਤਾਂ ਉਮੀਦ ਕਰਦੇ ਹਾਂ ਕਿ ਇਸ ਘਟਨਾ ਤੋਂ ਬਾਅਦ ਹੋ ਸਕਦਾ ਕਿ ਉਹਨਾਂ ਦਾ ਧਿਆਨ ਇਸ ਵੱਲ ਜਾਵੇ ਤੇ ਅਜਿਹੇ ਹੋਰ ਜਿਹੜੇ ਹਾਦਸੇ ਹੈ ਉਹਨਾਂ ਨੂੰ ਹੋਣ ਤੋਂ ਬਚਾਇਆ ਜਾ ਸਕੇ। ਹੁਣ ਜਿਹੜੇ ਗੁਜਰਾਤ ਦੇ ਲੋਕ ਨੇ ਉਹ ਹੋਰਾਂ ਵੱਡੇ ਸ਼ਹਿਰਾਂ ਤੇ ਹੋਰਾਂ ਸੂਬਿਆਂ ਨਾਲੋਂ ਟੁੱਟ ਚੁੱਕੇ ਨੇ, ਕਿਉਂਕਿ ਜਿਹੜਾ ਇਹ ਪੁਲ ਹੈ ਇਹ ਕਈ ਵੱਡੇ ਸ਼ਹਿਰਾਂ ਨਾਲ ਉਹਨਾਂ ਨੂੰ ਜੋੜਦਾ ਸੀਗਾ, ਜਿਹੜੇ ਦੱਖਣ ਗੁਜਰਾਤ ਦੇ ਨਾਲ ਜੋੜਦਾ ਸੀਗਾ। ਤਾਂ ਹੁਣ ਉਹਨਾਂ ਨੂੰ ਅਹਿਮਦਾਬਾਦ ਵਿੱਚ ਦੀ ਹੋ ਕੇ ਲੰਮਾ ਰੂਟ ਆ ਜਿਹੜਾ ਉਹ ਤੈਅ ਕਰਨਾ ਪਵੇਗਾ ਤੇ ਜਿਹੜੀ ਹੋਰਾਂ ਲੋਕਾਂ ਦੀ ਜਿਹੜੀ ਭਾਲ ਹੈ ਉਹ ਲਗਾਤਾਰ ਜਾਰੀ ਹੈ। ਤਸਵੀਰਾਂ ਫਿਰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਨਾਲ ਪੁਲ ਦਾ ਹਿੱਸਾ ਟੁੱਟਿਆ ਹੋਇਆ, ਉੱਥੋਂ ਜਿਹੜੇ ਲੋਕ ਨੇ, ਟੀਮਾਂ ਨੇ, ਉਹ ਲਗਾਤਾਰ ਬਚਾਅ ਦੇ ਵਿੱਚ ਜੁਟੀਆਂ ਹੋਈਆਂ ਨੇ, ਉਹਨਾਂ ਨੂੰ ਲੱਭ ਰਹੀਆਂ ਨੇ ਕਿ ਹੋਰ ਕਿੰਨੇ ਵਿਅਕਤੀ ਹੈ, ਉਸ ਦੀ ਪੁਸ਼ਟੀ ਥੋੜ੍ਹੇ ਸਮੇਂ ਤੱਕ ਹੋਰ ਹੋ ਜਾਵੇਗੀ। ਤਾਂ ਸਵਾਲ ਸਰਕਾਰ ਦੇ ਉੱਤੇ ਉਸੇ ਤਰੀਕੇ ਨਾਲ ਬਰਕਰਾਰ ਹੈ।
B J P ਦੀ ਸਰਕਾਰ ਨੂੰ ਦਸ ਸਾਲ ਪੁਰਾਣੀਆਂ ਗੱਡੀਆਂ ਤੋਂ ਤਾਂ ਦਿੱਕਤ ਹੈ, ਪਰ ਪੰਤਾਲੀ ਸਾਲ ਪੁਰਾਣੇ ਪੁਲਾਂ ਤੋਂ ਕੋਈ ਵੀ ਨਹੀਂ। ਅੱਜ ਦੀ ਜੋ ਘਟਨਾ ਵਾਪਰੀ ਹੈ ਗੁਜਰਾਤ ਦੇ ਵਿੱਚ, ਜੋ ਮਾਹੀ ਸਾਗਰ ਨਦੀ ਦੇ ਉੱਤੇ ਇੱਕ ਪੁਲ ਸੀਗਾ, ਉਹ ਜਦੋਂ ਅਚਾਨਕ ਟੁੱਟ ਜਾਂਦਾ ਤਾਂ ਜਿਸ ਦੇ ਨਾਲ ਲਗਭਗ ਦਸ ਲੋਕਾਂ ਦੀ ਉੱਥੇ ਮੌਤ ਹੋ ਜਾਂਦੀ ਹੈ, ਅੱਠ ਤੋਂ ਨੌ ਲੋਕ ਉੱਥੇ ਜ਼ਖਮੀ ਹੋ ਜਾਂਦੇ ਨੇ ਤੇ ਬਾਕੀਆਂ ਦੀ ਹਾਲੇ ਭਾਲ ਹੈ ਜਿਹੜੀ ਉਹ ਜਾਰੀ ਹੈ। ਤਾਂ ਇਹ ਜਿਹੜੇ ਵੱਡੇ ਸਵਾਲ ਖੜੇ ਕਰਦੇ ਆ, ਕਿਉਂਕਿ ਗੁਜਰਾਤ ਦੇ ਵਿੱਚ ਪਿਛਲੇ ਲਗਭਗ ਪੱਚੀ ਤੋਂ ਵੱਧ ਸਾਲ ਹੋ ਗਏ ਆ B J P ਦੀ ਸਰਕਾਰ ਨੂੰ, ਲਗਾਤਾਰ B J P ਦੀ ਉੱਥੇ ਸਰਕਾਰ ਹੈ, ਪਰ ਜਿਹੜੀ ਗੱਲਾਂ ਕਰਦੀ ਹੈ ਕਿ ਡਿਵੈਲਪਮੈਂਟ ਅਸੀਂ ਦੇਸ਼ ਵਿੱਚ ਕਰ ਰਹੇ ਹਾਂ B J P ਦੀ ਸਰਕਾਰ, ਤਾਂ ਆਪਣੇ ਜਿਹੜੇ ਸੂਬਾ ਆ ਉੱਥੇ ਪੰਤਾਲੀ ਸਾਲ ਪੁਰਾਣਾ ਪੁਲ, ਜਿੱਥੇ ਕਿ ਵਾਰ-ਵਾਰ ਇਹ ਸਵਾਲ ਉੱਠਦੇ ਸੀਗੇ ਕਿ ਇਸ ਨੂੰ ਮੁਰੰਮਤ ਦੀ ਜ਼ਰੂਰਤ ਹੈ, ਇਸ ਦੀ ਮੁਰੰਮਤ ਕੀਤੀ ਜਾਵੇ, ਪਰ ਕਿਸੇ ਨੇ ਉਸ ਵੱਲ ਧਿਆਨ ਨਹੀਂ ਦਿੱਤਾ ਤੇ ਅੱਜ ਇੱਕ ਵੱਡਾ ਹਾਦਸਾ ਵਾਪਰਦਾ। ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਨਾਲ ਪੁਲ ਦਾ ਇੱਕ ਹਿੱਸਾ ਹੈ ਜਿਹੜਾ ਉਹ ਸਾਰਾ ਦਾ ਸਾਰਾ ਜਾ ਕੇ ਨਦੀ ਵਿੱਚ ਡਿੱਗ ਪੈਂਦਾ ਤੇ ਉਸ ਦੇ ਉੱਪਰ ਜਿਹੜੇ ਵਾਹਨ ਹੁੰਦੇ ਨੇ, ਕੁਝ ਗੱਡੀਆਂ, ਇੱਕ ਟੈਂਕਰ ਹੈ ਤੇ ਕੁਝ ਮੋਟਰਸਾਈਕਲ ਜੋ ਉਹਦੇ ਵਿੱਚ ਜਾ ਕੇ ਡਿੱਗਦੇ ਨੇ ਤੇ ਲੋਕਾਂ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ। ਆਸ-ਪਾਸ ਦੇ ਲੋਕ ਹੈ ਜਿਹੜੇ ਉਹ ਉਹਨਾਂ ਦੀ ਭਾਲ ਦੇ ਵਿੱਚ ਨਦੀ ਵਿੱਚ ਆਉਂਦੇ ਨੇ ਤੇ ਕੁਝ ਸਮੇਂ ਬਾਅਦ ਉੱਥੇ ਬਚਾਅ ਦੇ ਲਈ ਟੀਮਾਂ ਵੀ ਪਹੁੰਚਦੀਆਂ ਨੇ, ਪਰ ਵੱਡੇ ਸਵਾਲ ਉੱਥੇ ਆ ਕੇ ਖੜੇ ਹੁੰਦੇ ਕਿ ਜੇਕਰ ਸਰਕਾਰਾਂ ਨੂੰ ਦਸ ਸਾਲ ਪੁਰਾਣੀਆਂ ਗੱਡੀਆਂ ਤੋਂ ਦਿੱਕਤ ਹੈ ਤਾਂ ਪੰਤਾਲੀ ਸਾਲ ਪੁਰਾਣੇ ਪੁਲਾਂ ਤੋਂ ਕਿਉਂ ਨਹੀਂ? ਜਿਹੜੇ ਕੰਮ ਉਹਨਾਂ ਨੇ ਕਰਨੇ ਹੈ ਉਸ ਵੱਲ ਧਿਆਨ ਕਿਉਂ ਨਹੀਂ ਹੈ? ਤਾਂ ਹੁਣ ਤੱਕ ਦੱਸ ਦਈਏ ਕਿ ਜਿਹੜੀ ਮੌਤਾਂ ਦੀ ਪੁਸ਼ਟੀ ਆ ਉਹ ਦਸ ਲੋਕਾਂ ਦੀ ਹੋ ਚੁੱਕੀ ਹੈ, ਬਾਕੀ ਲੋਕ ਜ਼ਖਮੀ ਹੈ ਤੇ ਉਹਨਾਂ ਲੋਕਾਂ ਦੀ ਜਾਨ ਦੀ ਜਿਹੜੀ ਕੀਮਤ ਹੈ ਉਹ ਪਾਈ ਹੈ ਸਿਰਫ ਦੋ ਲੱਖ ਰੁਪਏ। ਦੋ ਲੱਖ ਰੁਪਏ ਸਰਕਾਰ ਦੇ ਵੱਲੋਂ ਉਹਨਾਂ ਲੋਕਾਂ ਨੂੰ ਮਿਲਣਗੇ ਜਿਨ੍ਹਾਂ ਦੀ ਇੱਥੇ ਮੌਤ ਹੋ ਚੁੱਕੀ ਹੈ, ਉਹਨਾਂ ਦੇ ਪਰਿਵਾਰਾਂ ਨੂੰ ਮਿਲਣਗੇ ਤੇ ਜਿਹੜਾ ਪੰਜਾਹ ਹਜ਼ਾਰ ਰੁਪਏ ਜਿਹੜੇ ਉੱਥੇ ਜ਼ਖਮੀ ਹੋ ਚੁੱਕੇ ਆ ਲੋਕ, ਉਹਨਾਂ ਨੂੰ ਸਰਕਾਰ ਦੇ ਵੱਲੋਂ ਐਲਾਨ ਕੀਤਾ ਗਿਆ। ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਗੁਜਰਾਤ ਦੇ ਸੀ ਐਮ ਭੁਪਿੰਦਰ ਪਟੇਲ ਦੇ ਵੱਲੋਂ ਦੁੱਖ ਜ਼ਾਹਰ ਕੀਤਾ ਗਿਆ ਕਿ ਬਹੁਤ ਮਾੜਾ ਹੋਇਆ, ਪਰ ਉਹਨਾਂ ਨੇ ਉਸ ਸਿਸਟਮ ਦੇ ਉੱਤੇ ਕੋਈ ਸਵਾਲ ਨਹੀਂ ਚੁੱਕਿਆ, ਕਿਉਂਕਿ ਜੇਕਰ ਉਹ ਸਿਸਟਮ ਦੇ ਉੱਤੇ ਸਵਾਲ ਚੁੱਕਣਗੇ ਤਾਂ ਨਿਸ਼ਾਨਾ ਹੈ ਜਿਹੜਾ ਉਹ ਆਪਣੇ ਵੱਲ ਹੋਵੇਗਾ, ਕਿਉਂਕਿ ਜਿਹੜੀ ਸਰਕਾਰ ਨੇ ਉਹ ਪੁਲ ਬਣਾਉਣਾ ਸੀਗਾ। ਹੁਣ ਸਵਾਲ ਇੱਥੇ ਵੀ ਹੈ ਕਿ ਦੋ ਦੋ ਲੱਖ ਰੁਪਇਆ ਤਾਂ ਉਹਨਾਂ ਪਰਿਵਾਰਾਂ ਨੂੰ ਮਿਲ ਗਿਆ, ਪਰ ਕੀ ਉਹਨਾਂ ਅਫਸਰਾਂ ਦੇ ਉੱਤੇ ਕਾਰਵਾਈ ਹੋਵੇਗੀ ਜਾਂ ਉਹਨਾਂ ਸਰਕਾਰੀ ਨੁਮਾਇੰਦਿਆਂ ਉੱਤੇ ਕਾਰਵਾਈ ਹੋਵੇਗੀ ਜਿਨ੍ਹਾਂ ਦੀ ਜਿਹੜੀ ਅਣਗਹਿਲੀ ਦੇ ਕਾਰਨ ਐਡਾ ਵੱਡਾ ਹਾਦਸਾ ਵਾਪਰਿਆ? ਇਹ ਹਾਦਸਾ ਭਾਰਤ ਦੇ ਇਤਿਹਾਸ ਦੇ ਵਿੱਚ ਬਹੁਤ ਵੱਡਾ ਹੈ, ਕਿਉਂਕਿ ਜਿਸ ਤਰੀਕੇ ਦੀ ਤਸਵੀਰ ਵਿੱਚ ਦੇਖ ਰਹੇ ਹੋ ਤੁਸੀਂ ਕਿ ਜਿਹੜਾ ਪੁਲ ਹੈ ਉਸਦਾ ਪੂਰਾ ਦਾ ਪੂਰਾ ਹਿੱਸਾ ਜਿਹੜਾ ਉਹ ਨਦੀ ਵਿੱਚ ਡਿੱਗ ਪੈਂਦਾ ਆ। ਕੁਝ ਲੋਕਾਂ ਦੇ ਤੁਹਾਨੂੰ ਦੱਸ ਦਈਏ ਕਿ ਜੋ ਜ਼ਬਾਨੀ ਗੱਲ ਹੈ, ਕੁਝ ਲੋਕਾਂ ਦਾ ਉੱਥੇ ਇਹ ਵੀ ਕਹਿਣਾ ਆ ਕਿ ਜੋ ਉਹਨਾਂ ਦੇ ਜ਼ਬਾਨੀ ਹੈ, ਜੋ ਅੱਖੀਂ ਦੇਖਿਆ ਸਾਰਾ ਕੁਝ ਤੁਹਾਨੂੰ ਉਹ ਵੀ ਦੱਸ ਦਿੰਦੇ ਆ ਜੋ ਸਾਡੇ ਕੋਲੇ ਹੁਣ ਤੱਕ ਦੀ ਰਿਪੋਰਟ ਮੌਜੂਦ ਆ। ਤਾਂ ਇੱਕ ਜਿਹੜਾ ਨੌਜਵਾਨ ਉੱਥੇ ਹਾਦਸੇ ਦਾ ਸ਼ਿਕਾਰ ਹੁੰਦਾ, ਉਹ ਜ਼ਖਮੀ ਹੁੰਦਾ, ਤਾਂ ਉਸਨੇ ਕਿਹਾ ਕਿ ਮੈਂ ਆਪਣੇ ਦੋਸਤ ਦੇ ਨਾਲ ਮੋਟਰਸਾਈਕਲ ਉੱਤੇ ਆ ਰਿਹਾ ਸੀਗਾ, ਜਿਸ ਤੋਂ ਬਾਅਦ ਇੱਕਦਮ ਸਾਡੀ ਜਿਹੜੀ ਬਾਈਕ ਆ ਉਹ ਥੱਲੇ ਡਿੱਗਦੀ ਹੈ, ਪੁਲ ਦਾ ਜਿਹੜਾ ਸਾਰਾ ਹਿੱਸਾ ਆ ਉਹ ਥੱਲੇ ਜਾ ਕੇ ਨਦੀ ਵਿੱਚ ਡਿੱਗਦਾ ਤੇ ਅਸੀਂ ਦੋਵੇਂ ਜਾਣੇ ਪਾਣੀ ਵਿੱਚ ਡਿੱਗ ਜਾਂਦੇ ਹਾਂ। ਕੁਝ ਸਮੇਂ ਬਾਅਦ ਉੱਥੇ ਸਾਨੂੰ ਕਿਸ਼ਤੀਆਂ ਦਿਖਾਈ ਦਿੰਦੀਆਂ ਨੇ ਤੇ ਜੋ ਆ ਕੇ ਸਾਡੀ ਜਾਨ ਬਚਾਉਂਦੀਆਂ ਨੇ। ਤਾਂ ਉਸ ਤੋਂ ਬਾਅਦ ਕੁਝ ਲੋਕ ਇੱਦਾਂ ਦੇ ਵੀ ਆ ਜਿਨ੍ਹਾਂ ਨੂੰ ਕੁਦਰਤ ਦੇ ਵੱਲੋਂ ਬਚਾਇਆ ਗਿਆ। ਕੁਦਰਤ ਨੇ ਕਿਸ ਤਰੀਕੇ ਨਾਲ ਬਚਾਇਆ ਕਿ ਇੱਕ ਨੌਜਵਾਨ ਦਾ ਜਿਹੜਾ ਮੋਟਰਸਾਈਕਲ ਆ ਉਹ ਪੈਂਚਰ ਹੋ ਜਾਂਦਾ ਕੁਝ ਸਮਾਂ ਪਹਿਲਾਂ ਹਾਦਸੇ ਤੋਂ, ਤਾਂ ਉਹ ਜਿਹੜਾ ਪੈਂਚਰ ਲਵਾ ਕੇ ਮੋਟਰਸਾਈਕਲ ਜਦੋਂ ਹੀ ਉਹ ਪੁਲ ਤੇ ਪਹੁੰਚਦਾ, ਹਰ ਰੋਜ਼ ਦੀ ਤਰ੍ਹਾਂ ਆਪਣੇ ਕੰਮ ਤੇ ਜਾ ਰਿਹਾ ਹੁੰਦਾ, ਤਾਂ ਉੱਥੇ ਆ ਕੇ ਪੁਲ ਉਹਦੀਆਂ ਅੱਖਾਂ ਦੇ ਸਾਹਮਣੇ ਬਿਲਕੁਲ ਡਿੱਗਦਾ। ਤਾਂ ਉਹਦਾ ਇਹ ਵੀ ਕਹਿਣਾ ਕਿ ਜੇਕਰ ਮੇਰਾ ਮੋਟਰਸਾਈਕਲ ਅੱਜ ਪੈਂਚਰ ਨਾ ਹੁੰਦਾ ਤਾਂ ਹੋ ਸਕਦਾ ਕਿ ਮੇਰੀ ਵੀ ਅੱਜ ਉਹਨਾਂ ਲੋਕਾਂ ਦੇ ਵਿੱਚ ਗਿਣਤੀ ਸ਼ਾਮਲ ਹੋ ਜਾਂਦੀ ਜਿਨ੍ਹਾਂ ਦੀ ਅੱਜ ਉੱਥੇ ਡਿੱਗਣ ਦੇ ਕਾਰਨ ਮੌਤ ਹੋਈ ਹੈ। ਤਾਂ ਹੁਣ ਜਿਹੜਾ ਸਾਰੇ ਦਾ ਸਾਰਾ ਸਵਾਲ ਉਹ ਇਹੀ ਹੈ ਕਿ BJP ਦੀ ਸਰਕਾਰ ਜੋ ਗੱਲਾਂ ਕਰਦੀ ਹੈ ਕਿ ਅਸੀਂ ਭਾਰਤ ਨੂੰ ਡਿਵੈਲਪਮੈਂਟ ਦੇ ਵਿੱਚ ਅੱਗੇ ਲੈ ਕੇ ਆ ਰਹੇ ਹਾਂ, ਤਾਂ ਜਿੱਥੇ ਉਹਨਾਂ ਦੀ ਸਰਕਾਰ ਹੈ ਪਿਛਲੇ ਲੰਬੇ ਸਮੇਂ ਤੋਂ, ਲਗਭਗ ਉੱਨੀ ਸੌ ਅਠਾਨਵੇਂ ਤੋਂ ਲਗਾਤਾਰ ਸਰਕਾਰ ਹੈ BJP ਦੇ ਵਿੱਚ, ਕੁਝ ਸਮਾਂ ਕਾਂਗਰਸ ਦਾ ਸਾਥ ਮਿਲਿਆ ਉਹਨਾਂ ਨੂੰ, ਪਰ ਲਗਾਤਾਰ BJP ਦੀ ਸਰਕਾਰ ਹੈ। ਉਹਨਾਂ ਦੇ ਸੂਬਿਆਂ ਦੇ ਵਿੱਚ ਇਹ ਹਾਲਾਤ ਨੇ ਤਾਂ ਦੇਸ਼ ਦੇ ਪੂਰੇ ਦੇ ਕੀ ਹਾਲਾਤ ਹੋਣਗੇ, ਇਹ ਵੀ ਤੁਸੀਂ ਅੰਦਾਜ਼ਾ ਇੱਥੋਂ ਲਾ ਸਕਦੇ ਹੋ ਕਿ ਜਿਹੜੇ ਦੇਸ਼ ਦੇ ਵਿੱਚ ਹਾਲੇ ਤੱਕ ਪੁਲਾਂ ਦੇ ਇਹ ਹਾਲਾਤ ਨੇ, ਜਿੱਥੋਂ ਦੀਆਂ ਕਈ ਵਾਰ ਸ਼ਿਕਾਇਤਾਂ ਹੋ ਚੁੱਕੀਆਂ ਨੇ ਕਿ ਭਾਈ ਇਹ ਪੁਲ ਦੀ ਜਿਹੜੀ ਮੁਰੰਮਤ ਹੈ ਉਹ ਕਰਵਾ ਦਿਓ, ਤਾਂ ਉੱਥੇ ਐਡਾ ਵੱਡਾ ਹਾਦਸਾ ਹੋ ਜਾਂਦਾ। ਦੋ ਦੋ ਲੱਖ ਰੁਪਇਆ ਪਰਿਵਾਰਾਂ ਨੂੰ ਮਿਲੇਗਾ, ਪਰ ਉਹਨਾਂ ਅਫਸਰਾਂ ਉੱਤੇ ਕਾਰਵਾਈ, ਉਹਨਾਂ ਲੀਡਰਾਂ ਉੱਤੇ ਕਾਰਵਾਈ ਕੌਣ ਕਰੇਗਾ? ਇਹ ਸਵਾਲ ਆ ਜਿਹੜਾ ਉਹ ਇਸ ਘਟਨਾ ਤੋਂ ਬਾਅਦ ਖੜਾ ਹੋ ਗਿਆ ਆ। ਤਾਂ ਜਿਵੇਂ ਪਿਛਲੇ ਸਮੇਂ ਵਿੱਚ ਦਿੱਲੀ ਦੇ ਵਿੱਚ ਇੱਕ ਫੈਸਲਾ ਲੈਂਦੇ, ਉੱਥੇ ਵੀ BJP ਦੀ ਸਰਕਾਰ ਉਹਨਾਂ ਨੇ ਇੱਕ ਫੈਸਲਾ ਲਿਆ ਕਿ ਦਸ ਸਾਲ ਪੁਰਾਣੇ ਡੀਜ਼ਲ ਤੇ ਪੰਦਰਾਂ ਸਾਲ ਪੁਰਾਣੇ ਜਿਹੜੇ ਪੈਟਰੋਲ ਗੱਡੀਆਂ ਨੇ ਉਹਨਾਂ ਨੂੰ ਅਸੀਂ ਬੈਨ ਕਰਦੇ ਹਾਂ। ਹਾਲਾਂਕਿ ਰੌਲਾ ਪੈਣ ਤੋਂ ਬਾਅਦ ਉਹ ਬੈਨ ਇੱਕ ਵਾਰ ਰੋਕ ਲਿਆ ਗਿਆ, ਪਰ ਸਵਾਲ ਉੱਥੇ ਹੈ ਕਿ ਜੇਕਰ ਉਹਨਾਂ ਨੂੰ ਉਹ ਗੱਡੀਆਂ ਦਿਖਦੀਆਂ ਨੇ ਕਿ ਦਸ ਸਾਲ ਪੁਰਾਣੀਆਂ ਗੱਡੀਆਂ ਨੁਕਸਾਨ ਕਰਦੀਆਂ ਨੇ, ਤਾਂ ਜਿਹੜੇ ਅਜਿਹੇ ਪੰਤਾਲੀ ਸਾਲ ਪੁਰਾਣੇ ਕਬਾੜ ਹੋ ਚੁੱਕੇ ਖਸਤਾ ਹਾਲਤ ਦੇ ਪੁਲ ਹੈ ਉਹ ਕਿਸ ਤਰੀਕੇ ਨਾਲ ਨੁਕਸਾਨ ਕਰ ਸਕਦੇ ਨੇ? ਇਹਨਾਂ ਦੇ ਵੱਲ ਕਿਸੇ ਦਾ ਹਾਲੇ ਤੱਕ ਧਿਆਨ ਨਹੀਂ ਹੈ। ਤਾਂ ਉਮੀਦ ਕਰਦੇ ਹਾਂ ਕਿ ਇਸ ਘਟਨਾ ਤੋਂ ਬਾਅਦ ਹੋ ਸਕਦਾ ਕਿ ਉਹਨਾਂ ਦਾ ਧਿਆਨ ਇਸ ਵੱਲ ਜਾਵੇ ਤੇ ਅਜਿਹੇ ਹੋਰ ਜਿਹੜੇ ਹਾਦਸੇ ਹੈ ਉਹਨਾਂ ਨੂੰ ਹੋਣ ਤੋਂ ਬਚਾਇਆ ਜਾ ਸਕੇ। ਹੁਣ ਜਿਹੜੇ ਗੁਜਰਾਤ ਦੇ ਲੋਕ ਨੇ ਉਹ ਹੋਰਾਂ ਵੱਡੇ ਸ਼ਹਿਰਾਂ ਤੇ ਹੋਰਾਂ ਸੂਬਿਆਂ ਨਾਲੋਂ ਟੁੱਟ ਚੁੱਕੇ ਨੇ, ਕਿਉਂਕਿ ਜਿਹੜਾ ਇਹ ਪੁਲ ਹੈ ਇਹ ਕਈ ਵੱਡੇ ਸ਼ਹਿਰਾਂ ਨਾਲ ਉਹਨਾਂ ਨੂੰ ਜੋੜਦਾ ਸੀਗਾ, ਜਿਹੜੇ ਦੱਖਣ ਗੁਜਰਾਤ ਦੇ ਨਾਲ ਜੋੜਦਾ ਸੀਗਾ। ਤਾਂ ਹੁਣ ਉਹਨਾਂ ਨੂੰ ਅਹਿਮਦਾਬਾਦ ਵਿੱਚ ਦੀ ਹੋ ਕੇ ਲੰਮਾ ਰੂਟ ਆ ਜਿਹੜਾ ਉਹ ਤੈਅ ਕਰਨਾ ਪਵੇਗਾ ਤੇ ਜਿਹੜੀ ਹੋਰਾਂ ਲੋਕਾਂ ਦੀ ਜਿਹੜੀ ਭਾਲ ਹੈ ਉਹ ਲਗਾਤਾਰ ਜਾਰੀ ਹੈ। ਤਸਵੀਰਾਂ ਫਿਰ ਦਿਖਾ ਦਿੰਦੇ ਹਾਂ ਕਿ ਕਿਸ ਤਰੀਕੇ ਨਾਲ ਪੁਲ ਦਾ ਹਿੱਸਾ ਟੁੱਟਿਆ ਹੋਇਆ। ਉੱਥੋਂ ਜਿਹੜੇ ਲੋਕ ਨੇ, ਟੀਮਾਂ ਨੇ, ਉਹ ਲਗਾਤਾਰ ਬਚਾਅ ਦੇ ਵਿੱਚ ਜੁਟੀਆਂ ਹੋਈਆਂ ਨੇ, ਉਹਨਾਂ ਨੂੰ ਲੱਭ ਰਹੀਆਂ ਨੇ ਕਿ ਹੋਰ ਕਿੰਨੇ ਵਿਅਕਤੀ ਹੈ, ਉਸ ਦੀ ਪੁਸ਼ਟੀ ਥੋੜ੍ਹੇ ਸਮੇਂ ਤੱਕ ਹੋਰ ਹੋ ਜਾਵੇਗੀ। ਤਾਂ ਸਵਾਲ ਸਰਕਾਰ ਦੇ ਉੱਤੇ ਉਸੇ ਤਰੀਕੇ ਨਾਲ ਬਰਕਰਾਰ ਹੈ।